ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਰਿਹਾਈ ਕਮੇਟੀ ਵੱਲੋਂ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗਾਂ ਦੌਰਾਨ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਅੱਜ ਭਾਨਾ ਸਿੱਧੂ ਦੇ ਬਰਨਾਲਾ ਦੇ ਪਿੰਡ ਕੋਟਦੁੰਨਾ ਵਿਖੇ ਵੀ ਵੱਡੇ ਪੱਧਰ ਤੇ ਨੌਜਵਾਨਾਂ ਤੇ ਕਿਸਾਨ ਜਥੇਬੰਦੀਆਂ ਦਾ ਇਕੱਠ ਹੋਇਆ। ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਸਮਾਜ ਸੇਵੀ ਲੱਖਾ ਸਿਧਾਣਾ ਵੱਲੋਂ ਪ੍ਰਸ਼ਾਸਨ ਨੂੰ 2 ਵਜੇ ਤੱਕ ਦਾ ਸਮਾਂ ਦਿੱਤਾ ਸੀ ਤਾਂ ਜੋ ਭਾਨਾ ਸਿੱਧੂ ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਨੈਸ਼ਨਲ ਹਾਈਵੇ ਤੇ ਰੋਡ ਜਾਮ ਕਰਕੇ ਸੰਘਰਸ਼ ਕੀਤਾ ਜਾਵੇਗਾ। ਪਰ 1 ਵਜੇ ਦੇ ਕਰੀਬ ਭਾਨਾ ਸਿੱਧੂ ਨੂੰ ਰਿਹਾ ਕੀਤਾ ਗਿਆ, ਜਿਸ ਨੂੰ ਲੈ ਕੇ ਲੱਖਾ ਸਿਧਾਣਾ ਨੇ ਭਾਨਾ ਸਿੱਧੂ ਨਾਲ ਮੋਬਾਈਲ ਫੋਨ ਤੇ ਗੱਲਬਾਤ ਕਰਕੇ ਇਸ ਦੀ ਸਪਸ਼ਟੀ ਕੀਤੀ ਅਤੇ ਵੱਡੇ ਇਕੱਠ ਵਿੱਚ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲੋਕਾਂ ਨੂੰ ਵੀ ਜਾਣਕਾਰੀ ਸਾਂਝੀ ਕੀਤੀ ਗਈ। ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਸਮਾਜ ਸੇਵੀ ਲੱਖਾ ਸਿਧਾਣਾ, ਕਿਸਾਨ ਜਥੇਬੰਦੀਆਂ ਦੇ ਆਗੂਆਂ ਤੇ ਨੌਜਵਾਨਾਂ ਸਮੇਤ ਪਿੰਡ ਦੇ ਵੱਡੇ ਇਕੱਠ ਤੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਕੇ ਭਾਨਾ ਸਿੱਧੂ ਦੀ ਰਿਹਾਈ ਤੇ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ। ਭਾਨਾ ਸਿੱਧੂ ਕੁਝ ਸਮੇਂ ਬਾਅਦ ਹੀ ਆਪਣੇ ਪਿੰਡ ਕੋਟਦੁੰਨਾ ਵਿਖੇ ਪਹੁੰਚ ਰਹੇ ਹਨ, ਜਿੱਥੇ ਵੱਡੇ ਇਕੱਠ ਰਾਹੀਂ ਭਾਨਾ ਸਿੱਧੂ ਦਾ ਨਿੱਘਾ ਸਵਾਗਤ ਕੀਤਾ ਜਾਵੇਗਾ।
ਆਪਾਂ ਸਾਰਿਆਂ ਨੂੰ ਇੱਕ ਮਿੰਟ ਯਾਰ, ਤਸੱਲੀ ਹੋਈ ਸਾਰਿਆਂ ਦੀ, ਖੜ ਜਾਓ। ਮੈਂ ਅਮਨੇ ਨੂੰ ਫੋਨ ਲਾਉਣਾ, ਖੜਾ।
ਬਾਈ।
ਖੜੋ ਬਾਈ, ਬੋਲਿਓ ਨਾ ਓਏ।
ਸ਼ਾਟ ਮਾਰ।
ਆਪਾਂ ਨੂੰ ਤਸੱਲੀ ਹੋ ਜੇ ਇੱਕ ਵਾਰੀ, ਖੜ ਜਾਓ। ਹੈ?
ਦੂਜੇ ਚੈਨਲ ਗਲਤ ਹੈ ਨਾ ਕਿ ਫੋਨ ਆ ਰਿਹਾ।
ਰਾਹ ਚੋਂ ਮੁੜ, ਇੱਕ ਮਿੰਟ, ਹੈਲੋ, ਹੈਲੋ।
ਜਾਂਦੇ ਨਹੀਂ, ਜਾਂਦੇ ਨਹੀਂ।
ਹੈਲੋ, ਹੈਲੋ। ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ ਜਾਣ, ਦੱਸੀਂ ਕਿੱਥੇ ਜੇ ਆ ਗਿਆ?
ਹਾਂ, ਸਹੀ।
ਹਾਂ, ਮੈਂ ਰਾਹ 'ਚ ਧੂਰੀ ਨਿਕਲੇ, ਆਪਣਾ ਧੂਰੀ ਪਹੁੰਚ ਗਏ, ਧੂਰੀ।
ਬੋਲੇ। ਭਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ।
ਬਾਈ, ਕਿਉਂ ਯਾਰ ਤੂੰ?
ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ ਹੈ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀਆਈਏ ਸਟਾਫ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ।
ਸਪੈਸ਼ਲ ਆ ਜੂ ਫੋਟੋ।
ਉਹਤੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਪਾੜ ਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੇ। ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਜੋ ਦਿਖਾ ਦਿਓ 3 ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ ਹੈ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦਾ। ਹਾਂਜੀ, ਕੀ ਹਾਲ ਹੈ? ਠੀਕ ਹੈ? ਮੈਂ
ਲੱਖੇ ਬਾਈ, ਅੱਜ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ ਪੂਰੀ ਗੱਲ ਨੂੰ ਇਸ ਨੂੰ ਜੀ?
ਦੇਖੋ, ਮੈਂ ਕਹੂੰਗਾ ਜ਼ਬਰ ਦੇ ਖਿਲਾਫ ਇਹ ਲੋਕਾਂ ਦੀ ਜਿੱਤ ਆ। ਜਿਹੜੇ ਤਰੀਕੇ ਨਾਲ ਉਹਨੂੰ ਤਸ਼ੱਦਦ ਢਾਇਆ ਗਿਆ, ਉਹ ਤੇ ਉਹਨੂੰ ਨੰਗਾ ਕੀਤਾ ਗਿਆ ਸੀ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਦੇਖਦਾ ਰਿਹਾ। ਇਹ ਉਹਦੇ ਖਿਲਾਫ ਜਿੰਨੇ ਮੇਰੇ, ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ 29 ਨੂੰ ਵੱਡਾ ਇਕੱਠ, 3 ਨੂੰ ਇੰਨੀਆਂ ਰੋਕਾਂ ਲਾਈਆਂ, ਇੰਨਾ ਰੋਕਣ ਦੇ ਜਦੋਂ ਬੰਦੇ ਫੜ ਲਏ ਗਏ, ਬੰਦਿਆਂ ਨੂੰ ਕੁੱਟਮਾਰ ਕੀਤੀ, ਡਾਂਗਾਂ ਚਲਾਈਆਂ, ਬੈਰੀਕੇਡ ਲਾਏ, 3 ਨੂੰ ਲੋਕ ਪਹੁੰਚੇ ਸੀ। ਪਰ ਮੈਂ ਕਹਿੰਦਾ ਉਹਨਾਂ ਲੋਕਾਂ ਦੀ ਜਿੱਤ ਹੈ। ਇੱਥੋਂ ਪਤਾ ਲੱਗ ਜਾਣਾ ਚਾਹੀਦਾ ਸਰਕਾਰਾਂ ਨੂੰ, ਹਕੂਮਤਾਂ ਨੂੰ ਵੀ ਜਿੱਥੇ ਲੋਕ ਇਕੱਠੇ ਹੁੰਦੇ ਨੇ ਉੱਥੇ ਤੁਹਾਡੇ ਨਾਲ ਜ਼ਬਰ ਜ਼ੁਲਮ ਨਹੀਂ ਚੱਲੂਗਾ। ਤੇ ਇਹ ਆਵਾਜ਼ਾਂ ਵੀ ਨਹੀਂ ਦੱਬਣੀਆਂ, ਗੱਲ ਯਾਦ ਰੱਖਿਓ। ਜਿਵੇਂ ਤੁਸੀਂ ਭਾਨੇ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਤੁਸੀਂ ਉਹਦੇ ਉੱਤੇ ਬਰਫਾਂ ਵਾਲੇ ਪਾਣੀ ਪਾਏ, ਬਰਫ ਦੇ ਛੱਲੀਆਂ ਲਟਾਇਆ, ਨੰਗੇ ਕਰਕੇ ਵੀਡੀਓ ਬਣਾਈਆਂ। ਜਿੱਡਾ ਮਰਜ਼ੀ ਜੁਰਮ ਢਾ ਲਓ, ਜ਼ੁਲਮ ਦਾ ਜਵਾਬ ਦੇਣੇ ਕੌਮ ਜਾਣਦੀ ਹੈ।
ਤੁਹਾਡੇ ਖਿਲਾਫ ਹੋਇਆ ਸੀਗਾ, ਉਹਦੇ ਬਾਰੇ ਕੀ ਕਹਿਣਾ?
ਹਾਂਜੀ,
ਜਿਹੜਾ ਨਵਾਂ ਪਰਚਾ ਹੋਇਆ ਤੁਹਾਡੇ ਖਿਲਾਫ
ਨਹੀਂ, ਨਵੇਂ ਪਰਚੇ ਦਾ ਨਹੀਂ ਮੈਨੂੰ ਪਤਾ ਜੀ ਕੀ ਹੋਇਆ।
ਲੱਖਾ ਜੀ, ਅੱਗੇ ਅੱਗੇ ਜੋ ਇਸ ਤਰ੍ਹਾਂ ਜੋ ਅੱਗੇ ਜਿਵੇਂ ਪਹਿਲਾਂ ਭਾਨਾ ਸਿੱਧੂ ਕੰਮ ਕਰਦਾ ਰਿਹਾ, ਉਹ ਇਸ ਤਰ੍ਹਾਂ ਹੀ ਜਾਰੀ ਰੱਖੋ। ਲੱਖਾ ਸਿਧਾਣਾ ਦੀ ਟੀਮ ਅੱਗੇ ਜਾਰੀ ਰੱਖੂ ਕੰਮ ਜੀ ਇਹ?
ਮੈਂ ਕਹਿੰਦਾ ਸਾਡੀ ਸਾਰੀ ਟੀਮ ਹੈ, ਪਹਿਲਾਂ ਹੀ ਆਵਾਜ਼ ਦੇ ਚੁੱਕਿਆ ਵੀ ਅਸੀਂ ਤਾਂ ਮਰੇ ਪਏ ਸਿਵਿਆਂ 'ਚੋਂ ਵੀ ਬੋਲਾਂਗੇ ਯਾਰ, ਉੱਥੋਂ ਵੀ ਆਵਾਜ਼ ਪੰਜਾਬ ਲਈ ਗੂੰਜੂਗੀ। ਉਹ ਭਾਨਾ ਹੋਵੇ, ਲੱਖਾ ਹੋਵੇ, ਸਾਡਾ ਕੋਈ ਵੀ ਸਾਥੀ ਹੋਵੇ, ਕੋਈ ਵੀ ਪੰਜਾਬ ਲਈ ਲੜਨ ਵਾਲਾ ਬੰਦਾ ਹੋਵੇ।
ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਸਾਥ ਦਿੱਤਾ ਤੁਹਾਡਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਕਹਿੰਦਾ ਯਾਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ, ਇਹ ਲੋਕ ਇੱਕ ਆਵਾਜ਼ ਤੇ ਆਉਂਦੇ ਆ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਸੁਣ ਲਓ ਧਿਆਨ ਨਾਲ। ਜਦੋਂ ਅਸੀਂ 3 ਤਰੀਕ ਨੂੰ ਮੂਹਰੇ ਪਹੁੰਚੇ ਨਾ ਉੱਥੇ ਸੜਕ ਦੇ ਉੱਤੇ, ਅਸੀਂ ਉਹ 400-500 ਜਾਣਾ ਸੀ, ਥੋੜ੍ਹੇ ਹੀ ਬੰਦੇ ਵਾਲੇ ਆਏ ਨਹੀਂ, ਪਿੱਛੇ ਆ ਰਹੇ ਸੀ। ਇੱਕ ADG ਹੈ ਜਗਰਿੰਦਰ ਸਿੰਘ ਢਿੱਲੋਂ, ਮੈਨੂੰ ਕਹਿੰਦਾ ਤੂੰ ਡਿਟੇਨ ਹੋ ਜਾ, ਤੇਰੀ ਗ੍ਰਿਫਤਾਰੀ ਪਾ ਦਿੰਦੇ, ਇਹਨਾਂ ਨੂੰ ਖੰਡਿਆ ਦਿਆਂਗੇ। ਮੈਂ ਕਿਹਾ ਇਹ ਗੱਲ ਕਿਸੇ ਨਾਲ ਹੋਰ ਨਾ ਕਰੋ, ਮੈਂ ਆਹ ਲੋਕਾਂ ਨੂੰ ਧੋਖਾ ਦਊਂਗਾ। ਜਿਹੜੇ ਬੰਦੇ ਅੱਜ ਇੱਕ ਬੋਲ ਤੇ ਹੱਕ ਤੇ ਸੱਚ ਲਈ ਆਏ ਆ, ਇਹਨਾਂ ਦੇ ਕੋਈ ਨਿੱਜ ਨਹੀਂ ਹੈਗੇ, ਇਹਨਾਂ ਦੇ ਕੋਈ ਨਿੱਜੀ ਲਾਲਚ ਨਹੀਂ, ਕੋਈ ਕੰਮ ਨੂੰ ਨਹੀਂ ਆਏ, ਇਹ ਜ਼ੁਲਮ ਦੇ ਖਿਲਾਫ ਉੱਠ ਕੇ ਆਏ ਆ। ਕਹਿੰਦਾ ਆਗੂ ਤਾਂ ਐਂ ਕਰਦੇ ਹੁੰਦੇ, ਨਿਰਬੰਧ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਹੋਰ ਹੋਣਗੇ, ਅਸੀਂ ਤਾਂ ਆਏ ਆ, ਇਹਨਾਂ ਦੇ ਮੂਹਰੇ ਖੜ ਕੇ ਲੜਾਂਗੇ, ਡਾਂਗਾ ਮਾਰਨੀਆਂ ਡਾਂਗਾ ਮਾਰ ਦਿਓ, ਚੱਕ ਕੇ ਸੁੱਟਣਾ ਚੱਕ ਕੇ ਅੰਦਰ ਸੁੱਟ ਦਿਓ। ਤੇ ਇਹ ਗੱਲਾਂ ਮੈਨੂੰ ਤਾਂ ਇਹ ਗੱਲ ਕਹਿਤੀ, ਸੁਣਨ ਵਾਲੀ ਗੱਲ ਆ ਵੀ ਤੂੰ ਗ੍ਰਿਫਤਾਰੀ ਦੇ ਦੇ। ਜਿਹੜੇ ਸਾਡੇ ਹੋਰ ਕਿਸਾਨ ਆਗੂ ਸੀ ਉਹਨਾਂ ਨੂੰ ਕਹਿੰਦੇ, ਲੱਖਾ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲਓ, ਕੋਈ ਗੱਲ ਨਹੀਂ। ਜਾਣੇ ਪਾੜਦੇ ਕਿਵੇਂ ਆ, ਨੀਤੀ ਕਿੰਨੀ ਖਤਰਨਾਕ ਆ। ਇੱਥੇ ਇੱਕ ਮੁੰਡਾ ਮੈਨੂੰ ਮਿਲਿਆ, ਅਸਪਾਲਾਂ ਤੋਂ ਆ, ਕਹਿੰਦਾ ਬਾਈ ਜਦੋਂ ਅਸੀਂ ਪਹੁੰਚੇ ਨਾ ਉੱਥੇ ਮੋਰਚੇ 'ਚ, ਕਹਿੰਦਾ ਸਾਨੂੰ ਇੱਕ SP ਮਿਲਿਆ, ਕਹਿੰਦਾ ਤੁਸੀਂ ਐਵੇਂ ਭਾਨੇ ਦੇ ਮਗਰ ਤੁਰੇ ਫਿਰਦੇ ਆ, ਸਾਡੇ ਕੋਲ ਤਾਂ ਰਿਕਾਰਡ ਪਿਆ, ਸਾਡੇ ਕੋਲ ਰਿਕਾਰਡਿੰਗ ਪਈ ਹੈ, 2,90,000 ਰੁਪਈਆ ਕਹਿੰਦੇ ਕਿਸੇ ਨੇ ਭਾਨੇ ਦਾ ਮੜਵਾਇਆ ਸੀ, ਕਹਿੰਦੇ 2 ਲੱਖ ਰੁਪਈਆ ਉਹਨੂੰ ਦਵਾ ਤਾ, 90,000 ਭਾਨੇ ਨੇ ਰੱਖ ਲਿਆ। ਵੀ ਲੋਕਾਂ ਦੇ ਵਿੱਚੋਂ ਭਾਨੇ ਦੀ ਜਿਹੜੀ ਬਣੀ ਹੋਈ ਛੇ ਆ ਉਹ ਖਤਮ ਕਰੋ। ਇਹ ਉਹੀ ਗੱਲਾਂ ਮੈਂ ਬਾਰ-ਬਾਰ ਕਰਦਾ ਵੀ ਕਿਵੇਂ ਕਿਸੇ ਕਿਰਦਾਰ ਨੂੰ ਮਾਰਦੇ ਨੇ ਇਹ। ਇਸ ਕਰਕੇ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਪੁਲਿਸ ਤੁਹਾਨੂੰ ਡਰਾ ਕੇ ਵੀ, ਤੁਹਾਨੂੰ ਦਫਾੜ ਕਰਕੇ ਵੀ, ਤੁਹਾਡੇ ਬੰਦਿਆਂ ਖਿਲਾਫ ਏਜੰਡੇ ਵੀ ਚਲਾਉਂਦੇ ਆ, ਕਿ ਨੈਟ ਵੀ ਘੜਦੀ ਹੈ, ਵਰਤਾਂਤ ਸਿਰਜਦੀ ਹੈ, ਇਹ ਸਮਝਣ ਦੀ ਲੋੜ ਹੈ। ਅੱਜ ਦੀ ਜਿਹੜੀ ਜਿੱਤ ਹੈ, ਇਹ ਜ਼ਬਰ ਦੇ ਖਿਲਾਫ ਜਿੱਤ ਹੈ, ਇਹ ਜ਼ਬਾਨ ਬੰਦੀ ਦੇ ਖਿਲਾਫ ਜਿੱਤ ਹੈ। ਜਿਹੜਾ ਇਹ ਕਹਿੰਦਾ ਨਾ ਭਗਵੰਤ ਕਿ ਮੋਦੀ ਜ਼ਬਾਨਬੰਦੀ ਕਰ ਰਿਹਾ ਦਿੱਲੀ ਦੇ ਵਿੱਚ, ਇਹ ਪੰਜਾਬ ਜਿਹੜੀ ਜ਼ਬਾਨਬੰਦੀ ਕਰ ਰਿਹਾ ਸੀ, ਇਹ ਉਹਦੇ ਖਿਲਾਫ ਲੋਕਾਂ ਨੇ ਅੱਜ ਮੋਹਰ ਲਾਤੀ ਕਿ ਇਹ ਜ਼ਬਾਨਬੰਦੀ ਪੰਜਾਬ 'ਚ ਨਹੀਂ ਹੋਣੀ।